ਕੁੜਮ ਨੂੰ ਕੁੜਮਣੀ ਦੇ ਨਾਲ ਹੋਇਆ ਪਿਆਰ ਤੇ ਘਰੋਂ ਲੈ ਕੇ ਹੋ ਗਿਆ ਫਰਾਰ। ਉਸ ਤੋਂ ਬਾਅਦ ਪਰਿਵਾਰ ਦੇ ਵੀ ਉੱਡ ਗਏ ਹੋਸ਼। ਜੀ ਹਾਂ, ਅਸੀਂ ਅਕਸਰ ਹੀ ਗੱਲ ਸੁਣਦੇ ਹੁੰਦੇ ਆ ਕਿ ਜਿੱਥੇ ਆਪਾਂ ਧੀ ਦੇ ਦਈਏ ਉਸ ਘਰ ਦਾ ਤਾਂ ਪਾਣੀ ਵੀ ਨਹੀਂ ਪੀਂਦੇ। ਇਹ ਅਕਸਰ ਹਮੇਸ਼ਾ ਅ, ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੀਆਂ ਗੱਲਾਂ ਨੂੰ ਖਾਸ ਧਿਆਨ ਦੇ ਵਿੱਚ ਰੱਖਦੇ ਹੁੰਦੇ ਸੀ ਕਿ ਜਿੱਥੇ ਅਸੀਂ ਧੀ ਦੇਤੀ ਉਸ ਘਰ ਦਾ ਤਾਂ ਅਸੀਂ ਪਾਣੀ ਤੱਕ ਨਹੀਂ ਪੀਣਾ। ਪਰ ਇੱਥੇ ਤਾਂ ਪਾਣੀ ਛੱਡੋ, ਇੱਥੇ ਤਾਂ ਆਪਣੀ ਕੁੜਮਣੀ ਨੂੰ ਹੀ ਲੈ ਕੇ ਫਰਾਰ ਹੋ ਗਿਆ। ਜੀ ਹਾਂ, ਮਾਮਲਾ ਦਾਤਾ ਗੰਜ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਆਪਣੀ ਕੁੜਮਣੀ ਨੂੰ ਲੈ ਕੇ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਕਿ ਜਿਹੜਾ ਇਹ ਵਿਅਕਤੀ ਆ ਉਹ ਪੇਸ਼ੇ ਵਜੋਂ ਟਰੱਕ ਡਰਾਈਵਰ ਸੀ ਤੇ ਹਮੇਸ਼ਾ ਹੀ ਘਰ ਦੇ ਵਿੱਚ ਆਉਣੀ ਜਾਣੀ ਸੀ। ਦੂਜੇ ਪਾਸੇ ਘਰ ਦੇ ਨਾਲ ਰਿਸ਼ਤੇਦਾਰੀ ਸੀ, ਇਸ ਕਰਕੇ ਉਹਨਾਂ ਤੇ ਕੋਈ ਸ਼ੱਕ ਵੀ ਨਹੀਂ ਹੋ ਰਿਹਾ ਸੀ ਕਿ ਕੋਈ ਅਜਿਹੀ ਗੱਲਬਾਤ ਹੋ ਸਕਦੀ ਹੈ, ਜਿਹਦੇ ਚੱਲਦੇ ਇਸ ਕੁੜਮ ਦਾ ਕੁੜਮਣੀ ਦੇ ਨਾਲ ਪਿਆਰ ਪੈ ਗਿਆ, ਕਿਉਂਕਿ ਕੁੜਮਣੀ ਬਹੁਤ ਜ਼ਿਆਦਾ ਸੋਹਣੀ ਸੀ, ਜਿਸ ਨੂੰ ਦੇਖ ਕੇ ਕੁੜਮ ਆਪਣਾ ਦਿਲ ਹਾਰ ਬੈਠਿਆ ਤੇ ਉਸ ਤੋਂ ਬਾਅਦ ਲਗਾਤਾਰ ਘਰ ਆਉਣਾ ਜਾਣਾ ਹੋਰ ਵੀ ਵੱਧ ਗਿਆ ਤੇ ਆਉਣੀ ਜਾਣੀ ਦੇ ਵਿੱਚ ਹੀ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਅਜਿਹਾ ਪਿਆਰ ਪੈ ਗਿਆ ਕਿ ਚਾਰ ਬੱਚਿਆਂ ਦੀ ਮਾਂ ਜੋ ਕੁੜਮਣੀ ਹੈ ਉਹ ਆਪਣੇ ਕੁੜਮ ਦੇ ਨਾਲ ਹੀ ਫਰਾਰ ਹੋ ਗਈ। ਸਕਰੀਨ ਦੇ ਉੱਤੇ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇੱਕ ਵਿਅਕਤੀ ਤੇ ਇੱਕ ਮਹਿਲਾ, ਤਾਂ ਇਹਨਾਂ ਦੀ ਆਪਸ ਦੇ ਵਿੱਚ ਰਿਸ਼ਤੇਦਾਰੀ ਕੁੜਮ ਤੇ ਕੁੜਮਣੀ ਦੀ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਪਿਆਰ ਕਿੰਨਾ ਭਾਰੀ ਪੈਂਦਾ ਨਜ਼ਰ ਆ ਰਿਹਾ ਹੈ ਕਿ ਹੁਣ ਉਹਨਾਂ ਦੇ ਵੱਲੋਂ ਰਿਸ਼ਤਿਆਂ ਦੀਆਂ ਮਰਿਆਦਾ ਵੀ ਪਾਰ ਕਰ ਚੁੱਕੇ ਨੇ। ਰਿਸ਼ਤਿਆਂ ਦੀਆਂ ਮਰਿਆਦਾਂ ਨੂੰ ਭੁੱਲਦੇ ਹੋਏ ਉਹਨਾਂ ਦੇ ਵੱਲੋਂ ਅਜਿਹੇ ਕਦਮ ਚੁੱਕੇ ਜਾ ਰਹੇ ਨੇ। ਲਗਾਤਾਰ ਅਜਿਹੇ ਅਨੇਕਾਂ ਮਾਮਲੇ ਸਾਹਮਣੇ ਆ ਚੁੱਕੇ ਨੇ, ਰਿਸ਼ਤੇ ਜਿਹੜੇ ਕਿ ਤਾਰ-ਤਾਰ ਹੁੰਦੇ ਨਜ਼ਰ ਆ ਰਹੇ ਨੇ। ਤੀਸਰੇ ਦੀ ਐਂਟਰੀ ਦੇ ਕਰਕੇ ਲਗਾਤਾਰ ਪਤੀ ਪਤਨੀ ਵਰਗੇ ਜਿਹੜੇ ਪਵਿੱਤਰ ਰਿਸ਼ਤੇ ਨੇ ਵਿਆਹ ਦੇ, ਉਹਨਾਂ ਦੇ ਵਿੱਚ ਵੀ ਦਰਾੜਾਂ ਪੈ ਗਈਆਂ। ਤੇ ਦੂਜੇ ਪਾਸੇ ਜਦੋਂ ਇਹ ਮਾਮਲਾ ਸਾਹਮਣੇ ਆਇਆ ਤਾਂ ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਵਿਅਕਤੀ ਹੈ ਇਹ ਪੇਸ਼ੇ ਵਜੋਂ ਡਰਾਈਵਰੀ ਦਾ ਕੰਮ ਕਰਦਾ ਤੇ ਬੱਸ ਦਾ ਚਾਲਕ ਹੈ ਤੇ ਇਹਨਾਂ ਦੇ ਘਰ ਆਉਣਾ ਜਾਣਾ ਸੀ ਤੇ ਉਸ ਤੋਂ ਬਾਅਦ ਕੁੜਮਣੀ ਨੂੰ ਲੈ ਕੇ ਜਦੋਂ ਫਰਾਰ ਹੋ ਜਾਂਦਾ ਹੈ ਤਾਂ ਘਰ ਦੇ ਵਿੱਚ ਕੀਮਤੀ ਸਮਾਨ ਵੀ ਜਿਹੜੀ ਕਿ ਕੁੜਮਣੀ ਚੋਰੀ ਕਰਕੇ ਲੈ ਜਾਂਦੀ ਹੈ, ਨਾਲ ਚੁੱਕ ਕੇ ਲੈ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਪਰਿਵਾਰ ਵੀ ਹੈਰਾਨ ਆ। ਇਹ ਵੀ ਦੱਸਿਆ ਜਾ ਰਿਹਾ ਕਿ ਇਸ ਤੋਂ ਪਹਿਲਾਂ ਦੋ ਤਿੰਨ ਵਾਰ ਇਹ ਭੱਜਣ ਦੀ ਕੋਸ਼ਿਸ਼ ਕਰ ਚੁੱਕੀ ਆ, ਪਰ ਇਸ ਨੂੰ ਰੋਕ ਲਿਆ ਗਿਆ। ਪਰ ਇਸ ਵਾਰ ਤਾਂ ਰਾਤ ਨੂੰ ਇਸ ਨੇ ਅਜਿਹਾ ਕੰਮ ਕਰ ਦਿੱਤਾ ਕਿ ਜਦੋਂ ਤੱਕ ਸਵੇਰੇ ਪਰਿਵਾਰ ਨੇ ਉੱਠ ਕੇ ਦੇਖਿਆ ਤਾਂ ਉਹ ਵੀ ਹੈਰਾਨ ਹੋ ਗਏ ਤੇ ਉਹਨਾਂ ਨੂੰ ਪਤਾ ਲੱਗਿਆ ਕਿ ਉਹ ਤਾਂ ਫਰਾਰ ਹੋ ਗਈ ਹੈ। ਖੈਰ, ਜਿਹਨੇ ਸੋਚ ਹੀ ਲਿਆ, ਜਿਹਨੇ ਇੱਕ ਵਾਰ ਘਰੋਂ ਕਦਮ ਪੁੱਟ ਲਿਆ ਤਾਂ ਅਜਿਹੇ ਲੋਕ ਦੁਬਾਰਾ ਉਸ ਘਰ ਦੇ ਵਿੱਚ ਕਦੇ ਵੀ ਨਹੀਂ ਵਸਦੇ ਹੁੰਦੇ। ਤਾਂ ਅਜਿਹਾ ਜਿਹੜਾ ਮਾਮਲਾ ਸਾਹਮਣੇ ਆਇਆ, ਤੁਹਾਡਾ ਇਸ ਬਾਰੇ ਕੀ ਕਹਿਣਾ ਜੋ ਇਸ ਤਰੀਕੇ ਨਾਲ ਰਿਸ਼ਤੇ ਲਗਾਤਾਰ ਤਾਰ-ਤਾਰ ਹੁੰਦੇ ਨਜ਼ਰ ਆ ਰਹੇ ਨੇ, ਅਨੇਕਾਂ ਮਾਮਲੇ ਅਜਿਹੇ ਸਾਹਮਣੇ ਆ ਰਹੇ ਨੇ, ਤਾਂ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।
समधी जो लेके जाते, लिवा के लेके जाते रात के बारह बारह एक एक बजे। इसने जो परेशान कर दिया, एक बार उसने फांसी खाने को भी लिया तो उस हाँ, पत्नी को लेके फांसी फांसी खानी थी, ऊपर खा ली थी तो उसे उतार लिया लोगों मोहल्ले वालों ने।
को लेके फांसी।
वो बेचारा इतना सीधा इंसान है, उसके लिए परेशान करा इनके सामने।
के जो समधी है वो रात के बारह बजे आते थे और लगभग चार बजे गाड़ी यानी कि लेके अपनी चले जाते थे। और एक दो बार इनकी जो सुनील के जो समधी हैं, इनकी पत्नी भी आई थी, तो उन्होंने एक बार पकड़ा भी था आके, यहाँ पे गदर भी किया था आके। और कई बार यानी वार्निंग भी हम लोगों ने भी कहा था यानी कि यहाँ पे मत आया करो। और एक दो बार इनकी लड़ाई भी चलती थी उसी चक्कर।
ਕੁੜਮ ਨੂੰ ਕੁੜਮਣੀ ਦੇ ਨਾਲ ਹੋਇਆ ਪਿਆਰ ਤੇ ਘਰੋਂ ਲੈ ਕੇ ਹੋ ਗਿਆ ਫਰਾਰ। ਉਸ ਤੋਂ ਬਾਅਦ ਪਰਿਵਾਰ ਦੇ ਵੀ ਉੱਡ ਗਏ ਹੋਸ਼। ਜੀ ਹਾਂ, ਅਸੀਂ ਅਕਸਰ ਹੀ ਗੱਲ ਸੁਣਦੇ ਹੁੰਦੇ ਆ ਕਿ ਜਿੱਥੇ ਆਪਾਂ ਧੀ ਦੇ ਦਈਏ ਉਸ ਘਰ ਦਾ ਤਾਂ ਪਾਣੀ ਵੀ ਨਹੀਂ ਪੀਂਦੇ। ਇਹ ਅਕਸਰ ਹਮੇਸ਼ਾ ਅ, ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੀਆਂ ਗੱਲਾਂ ਨੂੰ ਖਾਸ ਧਿਆਨ ਦੇ ਵਿੱਚ ਰੱਖਦੇ ਹੁੰਦੇ ਸੀ ਕਿ ਜਿੱਥੇ ਅਸੀਂ ਧੀ ਦੇਤੀ ਉਸ ਘਰ ਦਾ ਤਾਂ ਅਸੀਂ ਪਾਣੀ ਤੱਕ ਨਹੀਂ ਪੀਣਾ। ਪਰ ਇੱਥੇ ਤਾਂ ਪਾਣੀ ਛੱਡੋ, ਇੱਥੇ ਤਾਂ ਆਪਣੀ ਕੁੜਮਣੀ ਨੂੰ ਹੀ ਲੈ ਕੇ ਫਰਾਰ ਹੋ ਗਿਆ। ਜੀ ਹਾਂ, ਮਾਮਲਾ ਦਾਤਾ ਗੰਜ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਆਪਣੀ ਕੁੜਮਣੀ ਨੂੰ ਲੈ ਕੇ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਕਿ ਜਿਹੜਾ ਇਹ ਵਿਅਕਤੀ ਆ ਉਹ ਪੇਸ਼ੇ ਵਜੋਂ ਟਰੱਕ ਡਰਾਈਵਰ ਸੀ ਤੇ ਹਮੇਸ਼ਾ ਹੀ ਘਰ ਦੇ ਵਿੱਚ ਆਉਣੀ ਜਾਣੀ ਸੀ। ਦੂਜੇ ਪਾਸੇ ਘਰ ਦੇ ਨਾਲ ਰਿਸ਼ਤੇਦਾਰੀ ਸੀ, ਇਸ ਕਰਕੇ ਉਹਨਾਂ ਤੇ ਕੋਈ ਸ਼ੱਕ ਵੀ ਨਹੀਂ ਹੋ ਰਿਹਾ ਸੀ ਕਿ ਕੋਈ ਅਜਿਹੀ ਗੱਲਬਾਤ ਹੋ ਸਕਦੀ ਹੈ, ਜਿਹਦੇ ਚੱਲਦੇ ਇਸ ਕੁੜਮ ਦਾ ਕੁੜਮਣੀ ਦੇ ਨਾਲ ਪਿਆਰ ਪੈ ਗਿਆ, ਕਿਉਂਕਿ ਕੁੜਮਣੀ ਬਹੁਤ ਜ਼ਿਆਦਾ ਸੋਹਣੀ ਸੀ, ਜਿਸ ਨੂੰ ਦੇਖ ਕੇ ਕੁੜਮ ਆਪਣਾ ਦਿਲ ਹਾਰ ਬੈਠਿਆ। ਤੇ ਉਸ ਤੋਂ ਬਾਅਦ ਲਗਾਤਾਰ ਘਰ ਆਉਣਾ ਜਾਣਾ ਹੋਰ ਵੀ ਵੱਧ ਗਿਆ ਤੇ ਆਉਣੀ ਜਾਣੀ ਦੇ ਵਿੱਚ ਹੀ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਅਜਿਹਾ ਪਿਆਰ ਪੈ ਗਿਆ ਕਿ ਚਾਰ ਬੱਚਿਆਂ ਦੀ ਮਾਂ ਜੋ ਕੁੜਮਣੀ ਹੈ ਉਹ ਆਪਣੇ ਕੁੜਮ ਦੇ ਨਾਲ ਹੀ ਫਰਾਰ ਹੋ ਗਈ। ਸਕਰੀਨ ਦੇ ਉੱਤੇ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇੱਕ ਵਿਅਕਤੀ ਤੇ ਇੱਕ ਮਹਿਲਾ, ਤਾਂ ਇਹਨਾਂ ਦੀ ਆਪਸ ਦੇ ਵਿੱਚ ਰਿਸ਼ਤੇਦਾਰੀ ਕੁੜਮ ਤੇ ਕੁੜਮਣੀ ਦੀ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਪਿਆਰ ਕਿੰਨਾ ਭਾਰੀ ਪੈਂਦਾ ਨਜ਼ਰ ਆ ਰਿਹਾ ਹੈ ਕਿ ਹੁਣ ਉਹਨਾਂ ਦੇ ਵੱਲੋਂ ਰਿਸ਼ਤਿਆਂ ਦੀਆਂ ਮਰਿਆਦਾ ਵੀ ਪਾਰ ਕਰ।